ਸਰ, ਮੈਂ Monu Sabharwal, General Secretary, Punjab Amateur Body Building Association ਤੋਂ, ਜੋ ਕਿ ਸਾਡੀ ਜੂਨੀਅਰ ਮਿਸਟਰ ਇੰਡੀਆ 23, 24, 25 ਫਰਵਰੀ ਨੂੰ ਸਾਡੀ ਚੇਨੱਈ ਦੇ ਵਿੱਚ ਹੋ ਰਹੀ ਹੈ। ਉਹਦੇ ਵਿੱਚ ਅੱਜ ਅਸੀਂ ਜਿਹੜੀ ਟੀਮ ਸਿਲੈਕਟ ਕੀਤੀ ਹੈ, ਜੋ ਕਿ ਓਰਾ ਜਿਮ ਦੇ ਵਿੱਚ ਸਾਡੀ ਸਿਲੈਕਸ਼ਨ ਸੀ, ਜਿਹਦੇ ਵਿੱਚ ਪੰਜ ਬੱਚੇ ਜੂਨੀਅਰ 'ਚ, ਦੋ ਮਾਸਟਰ ਕੈਟਾਗਰੀ 'ਚ ਤੇ ਇੱਕ ਸਾਡਾ ਸਟਾਰ ਕੈਟਾਗਰੀ 'ਚ ਜੋ ਸਿਲੈਕਟ ਕੀਤੇ ਆ। ਸੱਤ, ਟੋਟਲ ਸੱਤ ਬੱਚੇ ਆ, ਜੋ ਕਿ 23, 24, 25 ਫਰਵਰੀ ਨੂੰ ਚੇਨੱਈ ਦੇ ਵਿੱਚ ਸਾਡੀ ਟੀਮ ਜਿਹੜੀ ਖੇਡਣ ਜਾ ਰਹੀ ਹੈ। ਅਸੀਂ ਉਹਨਾਂ ਨੂੰ ਬੈਸਟ ਵਿਸ਼ੇਸ ਦਿੱਤੀ ਹੈ ਤੇ ਬਹੁਤ ਹੀ ਅੱਛੇ ਲੈਵਲ ਦੇ ਇਹ ਮੈਡਲ ਕੱਢ ਕੇ ਲੈ ਕੇ ਆਉਣ ਪੰਜਾਬ ਦੇ ਵਾਸਤੇ, ਆਪਣਾ ਨਾਮ ਉਹ ਸਾਡੇ ਪੰਜਾਬ ਦਾ ਰੋਸ਼ਨ ਕਰਨ।
ਸਰ, ਕਿਹੜੇ ਤੇ ਪੰਜਾਬ ਭਰ ਦੇ ਜਿਹੜੇ ਮੁੰਡੇ ਜਾ ਰਹੇ ਨੇ, ਇਹ ਵੀ ਅੱਗੇ ਵੀ ਕਿੱਦਾਂ ਗੋਲਡ ਮੈਡਲ ਜੇ ਬਾਹਰਲੀ ਸਟੇਟ ਤੋਂ ਕੋਈ ਜਿੱਤਿਆ ਕਦੇ?
ਸਰ, ਹਰ ਵਾਰੀ ਸਾਡੀ ਜਿਹੜੀ ਨੈਸ਼ਨਲ ਹੁੰਦੀ ਹੈ, ਜਿੱਦਾਂ ਜੂਨੀਅਰ, ਸੀਨੀਅਰ, ਅਲੱਗ-ਅਲੱਗ ਕੈਟਾਗਰੀ ਦੀ ਸਾਡੀ ਨੈਸ਼ਨਲ ਅਲੱਗ ਤਰੀਕੇ ਨਾਲ ਹੁੰਦੀ। ਜੋ ਜੂਨੀਅਰ ਦੇ ਵਿੱਚ ਮੈਡਲ ਲੈ ਕੇ ਆਉਂਦਾ, ਜਿਹਦੇ ਵਿੱਚ ਸਾਡੀ ਟੋਪ 3 ਨੂੰ ਸਰਕਾਰੀ ਜੋਬ ਹੈ। ਇੱਕ ਓਨਲੀ ਇੱਕੋ ਹੀ ਫੈਡਰੇਸ਼ਨ ਹੈ, IBBF, Indian body builder federation, ਜੋ ਕਿ ਸਰਕਾਰੀ ਜੋਬ ਜਿਹਦੇ ਵੱਲੋਂ ਤੇ ਬਿਗ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਹੈ ਔਰ ਜਿਹਦੇ ਵਿੱਚ ਸਾਡੇ ਸਾਰੇ ਡਿਫੈਂਸ ਬੋਰਡ ਵੀ ਪਾਰਟੀਸਪੇਸ਼ਨ ਕਰਦੇ ਹੈ। ਤੇ ਇਸ ਕਰਕੇ ਜੋ ਵੀ ਨੈਸ਼ਨਲ ਹੋਊਗੀ, ਸਾਡੇ ਪੰਜਾਬ ਵੱਲੋਂ ਵੀ ਉਹਨਾਂ ਨੂੰ ਮਾਨ ਸਨਮਾਨ ਕੀਤਾ ਜਾਂਦਾ ਜਦੋਂ ਉਹ ਮੈਡਲ ਲੈ ਕੇ ਆਉਂਦੇ ਹੈ।
ਕਿੰਨੇ ਸੂਬੇ ਤੋਂ ਆਉਂਦੇ ਆ ਸਰ?
ਸਾਡੇ ਸਰ ਜਿਹੜੀ ਪੰਜਾਬ ਦੀ ਟੀਮ ਹੈ, ਅਲੱਗ-ਅਲੱਗ ਸੂਬੇ ਤੋਂ, ਕੋਈ ਜਲੰਧਰ ਤੋਂ, ਮੋਗੇ, ਅਲੱਗ-ਅਲੱਗ ਸੂਬੇ ਤੋਂ ਅੱਜ ਸਿਲੈਕਸ਼ਨ ਦੇਣ ਆਏ ਸੱਤੋਂ ਜਿਹੜੇ ਹੈਗੇ ਆ ਡਿਸਟ੍ਰਿਕਟ ਵਾਈਜ਼। ਤੇ ਜਿਹੜੀ ਸਾਡੀ ਨੈਸ਼ਨਲ ਹੈ, ਉਹਦੇ ਵਿੱਚ ਸਾਡੇ 40 ਸਟੇਟ ਬੋਰਡ ਹੈ ਜਿਹੜੇ ਉਹ ਪਾਰਟੀਸਪੇਸ਼ਨ ਕਰ ਰਹੇ, ਜਿੰਨੇ ਵੀ ਇਹ ਸਰਕਾਰੀ ਬੋਰਡ ਹੋ ਗਏ ਜਾਂ ਸਾਡੀਆਂ ਸਟੇਟ ਲੈਵਲ ਦੀਆਂ ਹੋ ਗਈਆਂ।
ਸਰ, ਕਿੰਨੇ ਲਗਭਗ ਇਹਦੇ ਵਿੱਚ ਏਜ ਦਾ ਫਰਕ ਹੈ, ਕਿੰਨੀ ਉਮਰ ਤੋਂ ਲੈ ਕੇ?
ਸਰ, 21 ਸਾਲ ਤੋਂ ਨੀਚੇ ਜੋ ਕਿ ਸਾਡੀ ਜੂਨੀਅਰ ਹੈ, 40 ਪਲੱਸ ਸਾਡੀ ਮਾਸਟਰ ਕੈਟਾਗਰੀ ਹੈ ਤੇ ਸਟਾਰ ਹੈਂਡੀਕੈਪ ਜਿਹੜੀ ਕੈਟਾਗਰੀ ਹੈ, ਉਹਦੇ ਵਿੱਚ ਏਜ ਲਿਮਿਟ ਨਹੀਂ ਹੈਗੀ। ਜੋ ਲੜਕੀਆਂ ਦਾ ਕੰਪੀਟੀਸ਼ਨ ਹੈ ਉੱਥੇ, ਉਹ ਵੀ ਮਾਸਟਰ ਕੈਟਾਗਰੀ ਜਿਹੜੀ ਹੈ ਤੁਹਾਡੀ 30 ਪਲੱਸ ਕੀਤੀ ਗਈ ਹੈ, ਉਹ ਵੀ ਪਾਰਟੀਸਪੇਸ਼ਨ ਕਰ ਰਹੀਆਂ ਉਹਦੇ ਵਿੱਚ।
ਹੁਣ ਦੋਨੇ ਟੀਮਾਂ ਜਾ ਰਹੀਆਂ ਨੇ ਲੜਕੀਆਂ ਦੇ ਵੀ?
ਲੜਕੀਆਂ ਨਹੀਂ ਸਾਡੀ ਪੰਜਾਬ ਦੀ ਟੀਮ ਚੋਂ ਜਾ ਰਹੇ, ਉਹਨੇ ਬੱਚੇ ਆ ਜਿਹੜੀ ਜੂਨੀਅਰ, ਮਾਸਟਰ ਕੈਟਾਗਰੀ ਤੇ ਸਟਾਰ, ਤਿੰਨ ਕੈਟਾਗਰੀਆਂ 'ਚ ਅਸੀਂ ਸੱਤ ਬੱਚੇ ਸਿਲੈਕਟ ਕੀਤੇ, ਜੋ ਕਿ ਬਹੁਤ ਹੀ ਅੱਛੇ ਆਪਣੀ ਤਿਆਰੀ ਕਰਕੇ ਜਾਣਗੇ 23, 24, 25 ਫਰਵਰੀ ਨੂੰ ਚੇਨੱਈ, ਲੁਧਿਆਣੇ ਤੋਂ ਉਹਨਾਂ ਦੀ ਰਵਾਨਗੀ ਹੋ ਗਈ।
ਠੀਕ ਹੈ। ਕੀ ਨਾਮ ਹੈ?
ਮੇਰਾ ਨਾਮ ਨਵਨੀਤ ਸਿੰਘ ਹੈ। ਅੱਜ Punjabi Amateur Body Building Association ਵੱਲੋਂ ਔਰਾ ਜਿਮ, 32 ਸੈਕਟਰ, ਚੰਡੀਗੜ੍ਹ ਰੋਡ, ਲੁਧਿਆਣਾ ਦੇ ਵਿੱਚ ਪੰਜਾਬ ਟੀਮ ਦੀ ਸਿਲੈਕਸ਼ਨ ਟ੍ਰਾਇਲ ਰੱਖੇ ਗਏ ਸੀ, ਜਿਹਦੇ ਵਿੱਚ ਚੇਨੱਈ ਵਿੱਚ ਹੋਣ ਵਾਲੀ ਜੂਨੀਅਰ, ਮਾਸਟਰਸ ਤੇ ਹੈਂਡੀਕੈਪ ਨੈਸ਼ਨਲ ਵਾਸਤੇ ਇੱਥੇ ਟੀਮ ਸਿਲੈਕਟ ਕੀਤੀ ਗਈ ਹੈ। ਤੇ ਇੱਥੋਂ ਹੁਣ ਟੀਮ ਸਿਲੈਕਟ ਜਿਹੜੀ ਹੈ 23, 24, 25 ਫਰਵਰੀ ਨੂੰ ਉੱਥੇ ਚੇਨੱਈ ਜਾਊਗੀ ਖੇਡਣ। ਤੇ ਬਸ ਇਹੀ ਮੈਸੇਜ ਹੈ ਪੰਜਾਬ ਨਾਲੇ ਪੰਜਾਬ ਦੀ ਟੀਮ ਨੂੰ ਸਾਡਾ ਗੁੱਡ ਲੱਕ ਹੈ ਪੂਰੀ ਐਸੋਸੀਏਸ਼ਨ ਵੱਲੋਂ ਕਿ ਉੱਥੋਂ ਅਸੀਂ ਮੈਡਲ ਜਿੱਤ ਕੇ ਆਵਾਂਗੇ।
ਸਰ, ਕਿੰਨੀਆਂ ਸਟੇਟਾਂ ਤੋਂ ਜਿਹੜੀ
ਉੱਥੇ ਲਗਭਗ ਇੰਡੀਆ ਦੇ ਜਿੰਨੀਆਂ ਵੀ ਸਟੇਟਸ ਆ, ਸਾਰਿਆਂ ਤੋਂ ਉੱਥੇ ਪਲੇਅਰ ਪਹੁੰਚਣਗੇ। ਸਟੇਟ ਵਾਈਜ਼ ਉੱਥੇ ਕੰਪੀਟੀਸ਼ਨ ਹੋਊਗਾ। ਬਹੁਤ ਨੈਸ਼ਨਲ ਲੈਵਲ ਦਾ ਬਹੁਤ ਹੀ ਵਧੀਆ ਕੰਪੀਟੀਸ਼ਨ ਉੱਥੇ ਦੇਖਣ ਨੂੰ ਮਿਲੂਗਾ।
ਠੀਕ ਹੈ।
ਪ੍ਰੈਸ ਕਾਨਫਰੰਸ body building ਦੇ ਕੰਪੀਟੀਸ਼ਨ ਨੂੰ ਲੈ ਕੇ ਹੋ ਰਹੀ ਹੈ, ਜੋ ਕਿ 23, 24, 25 ਫਰਵਰੀ ਨੂੰ ਚੇਨੱਈ ਦੇ ਵਿੱਚ ਹੋ ਰਿਹਾ, ਜਿਹਦੇ ਵਿੱਚ ਜੂਨੀਅਰ, ਮਾਸਟਰ, ਤੇ ਹੈਂਡੀਕੈਪ ਜਿਹੜੇ ਆ, ਉਹ ਬਾਡੀ ਬਿਲਡਰ ਉਹਦੇ ਵਿੱਚ ਕੰਪੀਟੀਸ਼ਨ 'ਚ ਹਿੱਸਾ ਲੈ ਰਹੇ ਨੇ ਤੇ ਕਾਫੀ ਵੱਡੇ ਕੈਸ਼ ਪ੍ਰਾਈਜ਼ ਵੀ ਉਹਦੇ ਵਿੱਚ ਹੈਗੇ ਨੇ। ਤੇ ਇਹ ਸਾਰਾ ਜਿਹੜਾ ਉਪਰਾਲਾ ਹੈ, ਪੰਜਾਬ ਦੀ ਜਿਹੜੀ ਟੀਮ ਹੈ, ਨਵਨੀਤ ਜੀ ਔਰ ਮੋਨੂ ਸੱਭਰਵਾਲ ਜੀ, ਅਮਰਜੀਤ ਜੀ, ਰਘੂ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜਾਰੀ ਹੈ। ਔਰ ਉਸ ਤੋਂ ਬਾਅਦ 16-17 ਮਾਰਚ ਦਾ ਜਿਹੜਾ ਹੈ ਮਿਸਟਰ ਇੰਡੀਆ ਜਿਹੜਾ ਕੰਪੀਟੀਸ਼ਨ ਹੈ, ਲੁਧਿਆਣਾ ਦੇ ਵਿੱਚ ਇੰਡੋਰ ਸਟੇਡੀਅਮ ਪੱਖੋਵਾਲ ਰੋਡ ਤੇ ਵੀ ਰੱਖਿਆ ਗਿਆ। ਉਹਦੇ ਵਾਸਤੇ ਵੀ ਅੱਜ ਮੀਟਿੰਗ ਸੱਦੀ ਗਈ ਸੀਗੀ। ਸੋ ਉਮੀਦ ਹੈ ਕਿ ਸਾਡੇ ਜਿਹੜੇ ਬੱਚੇ ਨੇ ਪੰਜਾਬ ਦੇ, ਉਹਨਾਂ ਨੂੰ ਇਹ ਬਾਡੀ ਬਿਲਡਰ ਜਿਹੜੀ ਹੈ ਨਵੀਂ ਦਿਸ਼ਾ ਦਿੰਦੇ ਨੇ ਔਰ ਇਹਨਾਂ ਬਾਡੀ ਬਿਲਡਰਸ ਨੂੰ ਦੇਖ ਕੇ ਜਿਹੜੇ ਸਾਡੇ ਬੱਚੇ ਆ, ਗਲਤ ਰਸਤੇ ਤੇ ਜਾਣ ਭਟਕਣ ਤੋਂ ਬਚਦੇ ਨੇ ਔਰ ਨਸ਼ਿਆਂ ਤੋਂ ਬਚਦੇ ਨੇ ਔਰ ਅਲੱਗ-ਅਲੱਗ ਗੇਮਾਂ ਦੇ ਵਿੱਚ, ਕਿਉਂਕਿ ਬਾਡੀ ਬਿਲਡਰਸ ਜਿਹੜੇ ਨੇ, ਇਹ ਖਾਲੀ ਜਿਮ ਦੇ ਵਿੱਚ ਇੱਕ ਗੇਮ ਨਹੀਂ ਤਿਆਰ ਹੁੰਦੀ। ਕਈ ਲੋਕਾਂ ਨੂੰ ਹੁੰਦਾ ਵੀ ਜਿਮ ਜਾਣ ਦੇ ਨਾਲ ਬਾਡੀ ਬਿਲਡਰਸ ਹੀ ਬਣਦੇ ਨੇ। ਹਰ ਇੱਕ ਜਿਹੜੀ ਵੀ ਗੇਮ ਹੈ, ਜਿਹੜਾ ਵੀ ਪਲੇਅਰ ਹੈ, ਉਹਨੂੰ ਜਿਮ ਦੇ ਵਿੱਚ ਆ ਕੇ ਫਿਟਨੈਸ ਲੈਣੀ ਹੀ ਪੈਂਦੀ ਹੈ। ਕੋਈ ਵੀ ਬੰਦਾ ਜਿਹੜਾ ਜਿਮ ਆ ਕੇ ਫਿਟਨੈਸ ਦੀ ਐਕਸਰਸਾਈਜ਼ ਕਰਦਾ ਹੈ, ਉਹ ਇੱਕ ਤੇ ਬਿਮਾਰੀਆਂ ਤੋਂ ਬਚਦਾ ਹੈ ਔਰ ਸਮਾਜ ਦੇ ਵਿੱਚ ਉਹਦੀ ਇੱਕ ਅਲੱਗ ਪਰਸਨੈਲਿਟੀ, ਅਲੱਗ ਲੁੱਕ ਨਜ਼ਰ ਆਉਂਦੀ ਹੈ। ਔਰ ਜਿੰਨੀਆਂ ਵੀ ਗੇਮ ਨੇ, ਚਾਹੇ ਤੁਸੀਂ ਕ੍ਰਿਕਟ ਲਾ ਲਓ, ਜਿੰਨੇ ਵੀ ਕ੍ਰਿਕਟ ਪਲੇਅਰ ਨੇ, ਉਹ ਵੀ ਜਿਮ ਲਵਰ ਨੇ। ਸੋ ਹਰੇਕ ਨੂੰ ਸਭ ਤੋਂ ਪਹਿਲੇ ਤੇ ਜਿਮ ਲਵਰ ਹੋਣਾ ਚਾਹੀਦਾ। ਉਸ ਤੋਂ ਬਾਅਦ ਉਹ ਜਿਹੜੀ ਮਰਜ਼ੀ ਗੇਮ ਦੇ ਵਿੱਚ ਜਾਵੇ, ਬਾਡੀ ਬਿਲਡਿੰਗ ਜਾਵੇ, ਪਾਵਰ ਲਿਫਟਿੰਗ ਜਾਵੇ, ਅਦਰ ਗੇਮਸ ਦੇ ਵਿੱਚ ਜਾਵੇ। ਤਾਂ ਮੈਂ ਸਾਰੇ ਯੂਥ ਤੋਂ ਉਮੀਦ ਕਰਦਾ ਕਿ ਤੁਸੀਂ ਜਿਮ ਜ਼ਰੂਰ ਕਰਿਆ ਕਰੋ, ਚਾਹੇ ਕੁਝ ਵੀ ਲਾਈਫ ਦੇ ਵਿੱਚ ਬਿਜ਼ਨਸ ਕਰਦੇ ਹੋ, ਹੋਰ ਕੰਮ ਕਰਦੇ ਹੋ, ਅਗਰ ਤੁਹਾਡਾ ਸਰੀਰ ਫਿੱਟ ਹੈ ਤਾਂ ਤੁਸੀਂ ਦੁਨੀਆ ਦੇ ਵਿੱਚ ਤਾਂ ਹੀ ਅੱਗੇ ਵੱਧ ਸਕਦੇ ਹੋ। Thank you.
ਕੀ ਨਾਮ ਹੈ?
ਜੀ, ਮੇਰਾ ਵੈਸੇ ਤਾਂ ਰੀਅਲ ਨੇਮ ਕੁਛ ਹੋਰ ਹੀ ਆ, ਪਰ ਰੀਅਲ ਨੇਮ ਕਿਸੇ ਨੂੰ ਪਤਾ ਨਹੀਂ ਹੈ। ਇੰਡੀਅਨ ਕਾਈਗਰੀਨ, ਇੰਡੀਅਨ ਕਾਈਗਰੀਨ ਜੀ।
ਕੀ ਨਾਮ ਤੁਹਾਡਾ? ਅੱਛਾ, ਤੇ ਕੀ ਕਹਿਣਾ ਚਾਹੋਗੇ, ਅੱਜ ਜਿਮ 'ਚ ਪਹੁੰਚੇ ਤੁਸੀਂ?
ਜਿਮ 'ਚ ਜੀ ਅੱਜ ਆਪਣਾ ਟਰਾਇਲ ਸੀਗਾ ਮਿਸਟਰ ਇੰਡੀਆ ਦਾ, ਜੋ ਕਿ ਮੈਂ ਮੋਨੂ ਭਾਈ ਉਹਨਾਂ ਨਾਲ ਗੱਲਬਾਤ ਕਰਕੇ ਮੈਂ ਆਇਆ ਸੀਗਾ, ਜੋ ਕਿ ਪਿਛਲੇ ਸਾਲ ਵੀ ਖੇਡੇ ਸੀਗੇ ਅਤੇ ਪਿਛਲੇ ਸਾਲ ਵੀ ਕਾਫੀ ਵਧੀਆ ਰਿਸਪੋਂਸ ਆਇਆ ਸੀਗਾ ਅਤੇ ਇਸ ਵਾਰੀ ਵੀ ਬਹੁਤ ਵਧੀਆ ਆਊਗਾ ਅਤੇ ਤਿਆਰੀ ਪੂਰੀ ਖਿੱਚ ਕੇ ਰੱਖੀ ਆ ਅਤੇ ਜਾਵਾਂਗੇ, ਹੁਣ ਖੇਡਾਂਗੇ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂਗੇ। ਅਤੇ ਆਪਣੇ ਜਿਹੜੇ ਯੰਗ ਯੂਥ ਆ, ਜਿਹੜੇ ਗਲਤ ਪਾਸੇ ਭਟਕੀ ਹੋਈ ਆ, ਉਹ ਸਾਨੂੰ ਦੇਖ ਕੇ ਸਹੀ ਪਾਸੇ ਲੱਗਣ।